ਅਗਲੇ ਅਠਤਾਲੀ ਘੰਟੇ ਦੇ ਅੰਦਰ ਮੌਸਮ ਦੇ ਵਿੱਚ ਕਿਹੜੀ ਤਬਦੀਲੀ ਆਉਣ ਵਾਲੀ ਹੈ, ਠੰਡ ਵਧੇਗੀ ਜਾਂ ਘਟੇਗੀ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੀ ਅਪਡੇਟ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੌਸਮ ਜਿਹੜਾ ਹੈ ਉਹ ਬਦਲਣਾ ਸ਼ੁਰੂ ਹੋ ਗਿਆ ਹੈ, ਮੌਸਮ ਦਾ ਮਿਜ਼ਾਜ ਬਦਲਣਾ ਸ਼ੁਰੂ ਹੋ ਗਿਆ ਹੈ। ਸਵੇਰ ਅਤੇ ਸ਼ਾਮ ਦੇ ਵੇਲੇ ਠੰਡ ਮਹਿਸੂਸ ਹੋਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਇਸ ਦੇ ਵਿਚਕਾਰ ਚੌਦਾਂ, ਪੰਦਰਾਂ, ਸੋਲਾਂ ਅਤੇ ਸਤਾਰਾਂ ਤਰੀਕ ਨੂੰ ਲੈ ਕੇ ਅਪਡੇਟ ਜਾਰੀ ਹੋਇਆ ਹੈ। ਇਹ ਅਪਡੇਟ ਕੀ ਹੈ, ਤੁਹਾਨੂੰ ਦੱਸਾਂਗੇ। ਜੀ ਹਾਂ, ਦੱਸ ਦਈਏ ਕਿ ਦਿੱਲੀ ਐਨਸੀਆਰ, ਦਿੱਲੀ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਹੈ ਕਿ ਉੱਥੇ ਚੌਦਾਂ ਤਰੀਕ ਨੂੰ ਜਿਹੜਾ ਹੈ ਉਹ ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ, ਪਰ ਪੰਦਰਾਂ ਤਰੀਕ ਨੂੰ ਜ਼ਿਆਦਾ ਤੇਜ਼ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਠੰਡ ਵਧੇਗੀ। ਇਸ ਦੇ ਨਾਲ ਹੀ ਪੰਜਾਬ ਨੂੰ ਲੈ ਕੇ ਵੀ ਅਪਡੇਟ ਜਾਰੀ ਹੋਇਆ ਹੈ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦਿੱਲੀ ਦੇ ਬਾਰੇ ਦੱਸ ਦਿੰਦੇ ਹਾਂ ਕਿ ਦਿੱਲੀ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ ਤਰੀਕ ਨੂੰ ਲੈ ਕੇ ਅਪਡੇਟ ਜਾਰੀ ਹੋਇਆ ਹੈ ਕਿ ਠੰਡ ਵੱਧ ਸਕਦੀ ਹੈ, ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਨੇ। ਹਾਲਾਂਕਿ ਮੀਂਹ ਨੂੰ ਲੈ ਕੇ ਉੱਥੇ ਕੋਈ ਵੀ ਗੱਲਬਾਤ ਹਾਲੇ ਤੱਕ ਨਹੀਂ ਕੀਤੀ ਗਈ ਹੈ, ਪਰ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਜਦੋਂ ਮੌਸਮ ਬਦਲਦਾ ਹੈ ਤੇ ਆਪਣਾ ਖਿਆਲ ਰੱਖਣਾ ਕਿੰਨਾ ਜ਼ਰੂਰੀ ਹੁੰਦਾ ਹੈ। ਤੇ ਇਸ ਦੇ ਵਿਚਕਾਰ ਹੀ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਮੌਸਮ ਨੇ ਬਦਲਣਾ ਸ਼ੁਰੂ ਕਰ ਦਿੱਤਾ ਹੈ। ਸ਼ਾਮ ਦੇ ਵੇਲੇ ਠੰਡ ਲੱਗਣੀ ਸ਼ੁਰੂ ਹੋ ਗਈ ਹੈ ਤੇ ਇਸ ਦੇ ਵਿਚਕਾਰ ਹੁਣ ਅਪਡੇਟ ਜਾਰੀ ਹੋਈ ਹੈ ਕਿ ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ ਜਿਵੇਂ ਦਿੱਲੀ ਦੇ ਵਿੱਚ ਹਵਾ ਚੱਲਣ ਦੀ ਗੱਲ ਆਖੀ ਗਈ ਹੈ, ਪੰਜਾਬ ਦੇ ਵਿੱਚ ਅਜਿਹੀ ਕੋਈ ਵੀ ਗੱਲਬਾਤ ਨਹੀਂ ਹੈ। ਪੰਜਾਬ ਦੇ ਵਿੱਚ ਨਾਰਮਲ ਦਿਨ ਜਿਹੜੇ ਨੇ ਉਹ ਰਹਿਣ ਵਾਲੇ ਨੇ, ਨਾਰਮਲ ਠੰਡ ਰਹੇਗੀ। ਜਿਵੇਂ ਦੱਸਿਆ ਗਿਆ ਹੈ ਕਿ ਕੋਈ ਜ਼ਿਆਦਾ ਠੰਡ ਜਿਹੜੀ ਆ ਉਹ ਨਹੀਂ ਵਧਣ ਵਾਲੀ ਹੈ। ਸੋ ਇੱਕ ਅਪਡੇਟ ਜਿਹੜੀ ਉਹ ਜਾਰੀ ਹੋਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਨਾਰਮਲ ਦਿਨਾਂ ਦੇ ਵਾਂਗੂ ਹੀ ਠੰਡ ਰਹਿਣ ਵਾਲੀ ਹੈ। ਹਾਲੇ ਇੰਨੀ ਛੇਤੀ ਠੰਡ ਨਹੀਂ ਵਧੇਗੀ। ਹਾਂ, ਸਵੇਰ ਅਤੇ ਸ਼ਾਮ ਨੂੰ ਠੰਡ ਜਿਹੜੀ ਆ ਉਹ ਲੱਗੇਗੀ ਲੋਕਾਂ ਨੂੰ, ਜਿਵੇਂ ਕਿ ਨਾਰਮਲ ਲੱਗ ਰਹੀ ਹੈ, ਪਰ ਮੀਂਹ ਨੂੰ ਲੈ ਕੇ ਕੋਈ ਵੀ ਪੰਜਾਬ ਦੇ ਵਿੱਚ ਹਾਲੇ ਚੇਤਾਵਨੀ ਨਹੀਂ ਜਾਰੀ ਹੋਈ ਹੈ ਜਿਸ ਦੇ ਨਾਲ ਠੰਡ ਵਧੇਗੀ, ਕਿਉਂਕਿ ਜਦੋਂ ਮੀਂਹ ਪਵੇਗਾ ਤਾਂ ਉਹਦੇ ਨਾਲ ਠੰਡ ਵੀ ਵਧੇਗੀ। ਪਰ ਕੋਈ ਵੀ ਠੰਡੀ ਹਵਾ ਚੱਲਣ ਦੀ ਗੱਲ ਜਾਂ ਮੀਂਹ ਦੀ ਗੱਲ ਪੰਜਾਬ ਨੂੰ ਲੈ ਕੇ ਨਹੀਂ ਦੱਸੀ ਗਈ ਹੈ, ਬਲਕਿ ਹੋਰ ਬਹੁਤ ਸਾਰੇ ਥਾਵਾਂ ਤੇ ਮੀਂਹ ਨੂੰ ਲੈ ਕੇ ਚੇਤਾਵਨੀ ਜਾਰੀ ਹੋਈ ਹੈ ਕਿ ਮੀਂਹ ਪੈ ਸਕਦਾ ਹੈ, ਕਿਉਂਕਿ ਮੌਸਮ ਬਦਲਿਆ ਹੈ ਤੇ ਮੌਸਮ ਦੇ ਬਦਲਣ ਦੇ ਨਾਲ ਜੇ ਵਿਚਕਾਰ ਮੀਂਹ ਪੈ ਗਿਆ ਤੇ ਖਤਰੇ ਦੀ ਘੰਟੀ ਵੱਜ ਸਕਦੀ ਹੈ। ਪਰ ਹਾਲੇ ਤੱਕ ਸੁੱਖ ਸੁਖਦ ਖਬਰ ਹੈ ਕਿ ਕੋਈ ਵੀ ਜੋ ਹੈ ਅਜਿਹੀ ਚੇਤਾਵਨੀ ਨਹੀਂ ਜਾਰੀ ਹੋਈ ਹੈ, ਚਾਹੇ ਉਹ ਮੀਂਹ ਨੂੰ ਲੈ ਕੇ, ਚਾਹੇ ਉਹ ਠੰਡੀ ਹਵਾ ਨੂੰ ਲੈ ਕੇ। ਸੋ ਇੱਕ ਵੱਡੀ ਗੱਲ ਹੈ ਕਿ ਹੁਣ ਮੌਸਮ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਬਦਲੇਗਾ ਅਤੇ ਤੁਸੀਂ ਜ਼ਰੂਰ ਦੱਸਿਓ ਕਿ ਕੀ ਤੁਸੀਂ ਠੰਡ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਹੈ ਜਾਂ ਨਹੀਂ ਕੀਤਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਠੰਡ ਵਧੀ ਹੈ ਜਾਂ ਨਹੀਂ ਵਧੀ ਹੈ? ਤੁਹਾਡੇ ਮੁਤਾਬਕ ਤੁਸੀਂ ਜੋ ਹੈ ਉਹ ਜਿਹੜੇ ਸਰਦੀਆਂ ਵਾਲੇ ਕੱਪੜੇ ਨੇ ਉਹ ਕੱਢਣੇ ਸ਼ੁਰੂ ਕਰ ਦਿੱਤੇ ਨੇ ਜਾਂ ਨਹੀਂ ਕੱਢੇ ਨੇ? ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਹੋ ਜਿਹਾ ਹੈ? ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦਾ ਮੌਸਮ ਹੁੰਦਾ ਹੈ, ਵੱਖ-ਵੱਖ ਤਰੀਕੇ ਦੇ ਜੋ ਹੈ ਵੈਦਰ ਹੁੰਦਾ ਹੈ ਤੇ ਉਸਦੇ ਅਕੋਰਡਿੰਗ ਜੋ ਹਰ ਜ਼ਿਲ੍ਹੇ ਦੇ ਵਿੱਚ ਜਾਂ ਹਰ ਰਾਜ ਦੇ ਵਿੱਚ ਇੱਕਦਮ ਸੇਮ ਮੌਸਮ ਨਹੀਂ ਹੁੰਦਾ। ਸੋ ਤੁਸੀਂ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ, ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗਦਾ ਰਹੇਗਾ ਕਿ ਆਖਿਰਕਾਰ ਕਿੱਥੇ ਕਿਹੋ ਜਿਹਾ ਮੌਸਮ ਹੈ। ਇਸ ਦੇ ਨਾਲ ਜੋ ਹੈ ਮੌਸਮ ਦੇ ਵਿੱਚ ਵੱਡੀ ਤਬਦੀਲੀ ਦੇ ਬਾਰੇ ਵੀ ਜਾਣਕਾਰੀ ਜਿਹੜੀ ਉਹ ਮਿਲੇਗੀ।